ਦੋਸਤੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀਸ ਵੀਡੀਓ ਦਾ ਪਰਪਸ ਇਹ ਹੈ ਕਿ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ ਸਾਡਾ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਬਹੁਤ ਵੱਡੇ ਦਮਗਜੇ ਮਾਰਦੇ ਨੇ ਕਦੇ ਕਹਿੰਦੇ ਨੇ ਜੁਧ ਨਸ਼ਿਆਂ ਵਿਰੁੱਧ ਕਦੇ ਕੋਸ਼ ਕਦੇ ਕੋਸ਼ ਤੇ ਬਹੁਤ ਵੱਡੀਆਂ-ਵੱਡੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਬੜੀਆਂ-ਵੱਡੀਆਂ ਕਰਕੇ ਪੇਸ਼ ਕੀਤਾ ਜਾਂਦਾ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈ ਕਿ ਭਾਈ ਤੁਹਾਡੇ ਨੱਕ ਦੇ ਥੱਲੇ ਤੁਹਾਡੇ ਨੱਕ ਦੇ ਥੱਲੇ ਨੌਜਵਾਨਾਂ ਨੂੰ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਆ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਅਸੀਂ ਹੁਣ ਮਤਲਬ ਗੈਂਗਸਟਰ ਬਾਦ ਖਤਮ ਕਰਾਂਗੇ। ਜਿੰਨਾ ਚਿਰ ਪੰਜਾਬ ਦੇ ਅੰਦਰ ਹੋ ਰਹੀਆਂ ਲੁੱਟਾਂ ਖਤਮ ਨਹੀਂ ਕਰਦੇ ਜਿਹੜੇ ਤੁਹਾਡੇ ਤੁਹਾਡੇ ਨੱਕ ਦੇ ਥੱਲੇ ਦਫ਼ਤਰ ਖੋਲ ਕੇ ਵੱਡੇ ਵੱਡੇ ਦਫ਼ਤਰ ਖੋਲ ਕੇ ਲੁੱਟ ਰਹੇ ਨੇ ਜਿੰਨਾ ਚਿਰ ਇਹਨਾਂ ਨੂੰ ਖਤਮ ਨਹੀਂ ਕਰੋਗੇ ਤੇ ਜਿੰਨਾ ਦਾ ਇਹ ਘਰ ਖਤਮ ਕਰਦੇ ਆ ਉਹ ਫਿਰ ਉਹ ਮੁੰਡੇ ਕੀ ਕਰਨਗੇ ਗੈਂਗਸਟਰ ਨਹੀਂ ਬਣਨਗੇ ਇਹਦਾ ਮਤਲਬ ਤੁਹਾਡੇ ਨੱਕ ਥੱਲੇ ਗੈਂਗਸਟਰਾਂ ਨੂੰ ਜਨਮ ਦਿੱਤਾ ਜਾ ਰਿਹਾ ਹੈ ਤਾਂ ਫਿਰ ਇਹਦਾ ਮਤਲਬ ਕੀ ਕੱਢਿਆ ਜਾਏ ਕਿ ਪਹਿਲਾਂ ਤੁਸੀਂ ਗੈਂਗਸਟਰ ਪੈਦਾ ਕਰਨ ਵਾਲਿਆਂ ਨੂੰ ਖੁੱਲੀ ਛੁੱਟੀ ਦਿੰਦੇ ਹੋ ਤੇ ਮੁੜ ਕੇ ਜਦੋਂ ਕੋਈ ਦੁਖੀ ਹੋਇਆ ਬੱਚਾ ਕਰੋ ਨਿਕਲ ਪੈਂਦਾ ਹੈ ਤੇ ਫਿਰ ਤੁਸੀਂ ਉਹਦੇ ਵਾਸਤੇ ਇਹ ਸੋਚਦੇ ਮੈਂ ਇਹਨੂੰ ਹੁਣੇ ਖਤਮ ਕਰਨਾ ਗੈਂਗਸਟਰ ਬਾਦ ਖਤਮ ਕਰਨਾ ਹੈ ਗੈਂਗਸਟਰ ਬਾਦ ਖਤਮ ਕਰਨਾ ਹੈ ਤਾਂ ਪਲੀਜ਼ ਨੌਜਵਾਨਾਂ ਦੀ ਲੁੱਟ ਬੰਦ ਕਰੋ ਅਜਿਹੜਾ ਲੁੱਟਿਆ ਜਾ ਰਿਹਾ ਹੈ ਕੱਲ ਸਾਡੀ ਮੀਟਿੰਗ ਸੰਗਰੂਰ ਦੇ ਅੰਦਰ ਗੁਰਦੁਆਰਾ ਨਨਕਾਣਾ ਸਾਹਿਬ ਚ ਹੋਈ ਉੱਥੇ ਇੱਕ ਫਟੇ ਗੱਡ ਦਾ ਨੌਜਵਾਨ ਆ ਕੇ ਸਾਡੇ ਕੋਲੇ ਪਿੱਟ ਉੱਠਿਆ ਰੋ ਉੱਠਿਆ ਕੀ ਗੱਲ ਦੱਸਦਾ ਹੈ ਅੰਦਾਜ਼ਾ ਲਾ ਕੇ ਦੇਖਿਓ ਮੁੱਖ ਮੰਤਰੀ ਜੀ ਔਰ ਇਹ ਮੁਹਾਲੀ ਦਾ ਕੇਸ ਆ ਮੁਹਾਲੀ ਦੇ ਐਸਐਸਪੀ ਸਾਹਿਬ ਤੁਸੀਂ ਵੀ ਧਿਆਨ ਦਿਓ ਗੱਲ ਦੇਖਿਓ ਕੀ ਹੈ ਕਿ ਬੱਚੇ ਦੀ ਜ਼ਿੰਦਗੀ ਬਰਬਾਦ ਕਰਨ ਦੇ ਕਿਨਾਰੇ ਤੇ ਲਿਆਤੀ ਇਹਨਾਂ ਨੇ ਉਹਨਾਂ ਦੋਹਾਂ ਜੀਆਂ ਦੇ ਲੜਕੇ ਦਾ ਤੇ ਲੜਕੀ ਦਾ ਕੇਸ ਲਾਇਆ ਬਾਹਰ ਦਾ ਔਰ ਉਹਦੇ ਵਿੱਚ ਜਿਹੜਾ ਲੜਕੇ ਦਾ ਕੇਸ ਲਾਉਂਦੇ ਆਏ ਉਹਦੇ ਵਿੱਚ ਨੋਟ ਕਰਿਓ ਮੁੱਖ ਮੰਤਰੀ ਜੀ ਤੇ ਸਾਡਾ ਸਾਡਾ ਲੈਂਡ ਆਰਡਰ ਸਾਡੇ ਜਿਹੜੇ ਫੇਰਾ ਫੇਰੀਆਂ ਨੂੰ ਫੜਨ ਜਾਏ ਦਾ ਦਾਵਾ ਕਰਨ ਵਾਲਾ ਜਿਹੜਾ ਸਾਡਾ ਡਿਪਾਰਟਮੈਂਟ ਹੈ ਉਹ ਸੁਣਿਓ ਕੀ ਕੀਤਾ ਉਸ ਬੱਚੇ ਦੀ ਫਾਈਲ ਜਦੋਂ ਲਈ ਹੈ ਉਹਦੇ ਵਿੱਚ ਜਿਹੜਾ ਕੋਈ ਬੈਂਕ ਅਕਾਊਂਟ ਲੱਗਦਾ ਹੁੰਦਾ ਹੈ ਉਹ ਬੈਂਕ ਅਕਾਊਂਟ ਹੀ ਪਤਾ ਨਹੀਂ ਕਿਹੜੇ ਬੰਦੇ ਦਾ ਲਾਇਆ ਹੋਇਆ ਹੈ ਤੇ ਤੁਸੀਂ ਮੈਨੂੰ ਇਹ ਦੱਸਿਓ ਕਿ ਸਾਡੇ ਬੱਚੇ ਨੂੰ ਪਤਾ ਤੱਕ ਨਹੀਂ ਉਸ ਨੂੰ ਕਿ ਅਕਾਊਂਟ ਲੱਗ ਗਿਆ ਹੈ ਕਿਹਦਾ ਲੱਗ ਗਿਆ ਤੇ ਉਹ ਉਹ ਹਿਰਾਫੇਰੀ ਨਹੀਂ ਉਹ 400 ਧੋਖਾਧੜੀ ਨਹੀਂ 420 ਨਹੀਂ ਉਹ ਫਰੋਡ ਨਹੀਂ ਬਣੇਗਾ ਤੇ ਉਹਦੀ ਸਜ਼ਾ ਕੌਣ ਭੁਗਤੇਗਾ ਉਹ ਬੱਚਾ ਔਰ ਜਿਹਦਾ ਜਿਹਦਾ ਪਰਿਵਾਰ ਉੱਥੇ ਬੈਠਾ ਕੈਨੇਡਾ ਦੇ ਵਿੱਚ ਉਹਨੂੰ ਵੇਟ ਕਰ ਰਿਆ ਹੈ ਉਹ ਤੁਹਾਡੀ ਇਸ ਕਰਤੂਤ ਦਾ ਕਰਕਾਇਆ ਠਕਾਇਆ ਹੰਬਿਆ ਅਖੀਰ ਪੁਲਿਸ ਦੇ ਇੱਕ ਗ੍ਰਿਪਟ ਦੇ ਵਿੱਚ ਆ ਕੇ ਉਸ ਬੰਦੇ ਨੇ ਜੇਲ੍ਹ ਚਲੇ ਜਾਣਾ ਹੈ ਤਾਂ ਫਿਰ ਅੰਦਾਜ਼ਾ ਲਾਇਓ ਉਹਦਾ ਜਦੋਂ ਘਰ ਉਜੜਿਆ ਫਿਰ ਉਹ ਕੀ ਕਰੂਗਾ ਇਹਦਾ ਮਤਲਬ ਤੁਸੀਂ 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 ਇਹ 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 ਠੇਕਾ ਲੈ ਰੱਖਿਆ ਹੈ ਇਹ ਸਿਸਟਮ ਨੇ ਆਹ ਮੁੰਡੇ ਨੇ ਆ ਕੇ ਗੱਲ ਕਰੀ ਸਾਡੇ ਕੋਲੇ ਕੋਈ ਤੁਹਾਡੇ ਇੱਥੇ ਸੱਤ ਫੇਸ ਮੁਹਾਲੀ ਦੇ ਵਿੱਚ ਤਰਨ ਚੁਗ ਨਾਂ ਦਾ ਕੋਈ ਆਦਮੀ ਹੈ ਚਲਾ ਰਿਹਾ ਹੈ ਕੈਰੀਅਰ ਕ੍ਰੀਏਟਰਸ ਦੇਖੋ ਕਹਿੰਦਾ ਮੈਂ ਕੈਰੀਅਰ ਬਣਾ ਕੇ ਦੇਣ ਵਾਲਾ ਉਸ ਦਫਤਰ ਨੂੰ ਇਹ ਕਹਿੰਦਾ ਕਿ ਨੌਜਵਾਨੋ ਮੈਂ ਤੁਹਾਡਾ ਕੈਰੀਅਰ ਬਣਾਉਣਾ ਕੈਰੀਅਰ ਕ੍ਰੀਏਟਰ ਨਾਂ ਲਿਖਿਆ ਹੋਣੇ ਔਰ ਉਸ ਬੰਦੇ ਨੇ ਦੀਏ ਕਰਤੂਤ ਆ ਜਿਹੜੀ ਮੈਂ ਤੁਹਾਨੂੰ ਦੱਸ ਕੇ ਹਟਿਆ ਔਰ ਤੁਹਾਡਾ ਡਿਪਾਰਟਮੈਂਟ ਸੁਣ ਲਿਓ ਹੁਣ ਉਹ ਤੋਂ ਬਾਅਦ ਜਿਹੜੀ ਮੈਂ ਅਗਲੀ ਗੱਲ ਕਰਦਾ ਤੁਹਾਡੇ ਡਿਪਾਰਟਮੈਂਟ ਨੇ ਪੁਲਿਸ ਡਿਪਾਰਟਮੈਂਟ ਨੇ ਉਹ ਸਬੰਧਤ ਥਾਣੇ ਦੇ ਐਸਐਚਓ ਨੇ ਜਦੋਂ ਸਾਡੇ ਬੱਚੇ ਉੱਥੇ ਗਏ ਉੱਥੇ ਧਰਨਾ ਦੇਣਾ ਪਿਆ ਉਹਨਾਂ ਨੂੰ ਬੈਠਣਾ ਪਿਆ ਉਹਨਾਂ ਨੌਜਵਾਨਾਂ ਨੂੰ ਤਾਂ ਉੱਥੇ ਲਿਆ ਕੇ ਥਾਣੇ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਦਾ ਤੇ ਕਹਿੰਦਾ ਮੈਂ ਨਿਪਟਾ ਦੂੰਗਾ ਤੁਹਾਡਾ ਤੁਸੀਂ ਧਰਨਾ ਨਾ ਦਿਓ ਭਾਈ ਕੀ ਕਾਰਨ ਹੈ ਮੁੜ ਕੇ ਐਸਐਚਓ ਨੇ ਕੀ ਨਿਪਟਾਇਆ ਕਿ ਨਿਪਟਾਰਾ ਕਰਿਆ ਬੰ ਯਾਰ ਇਹ ਨਪਟਾਰੇ ਕਰਨ ਵਾਲਾ ਕੇਸ ਹੈ ਤੇ ਮੁਕਦਮਾ ਦਰਜ ਕਰਨ ਵਾਲਾ ਕੇਸ ਹੈ ਕਿ ਜ਼ਿੰਦਗੀ ਬਰਬਾਦ ਕਰਤੀ ਉਹ ਦੋ ਬੱਚਿਆਂ ਦੀ ਇੱਥੇ ਤੁਸੀਂ ਨਪਟਾਰੇ ਕਰਨ ਦੀਆਂ ਗੱਲਾਂ ਕਰਦੇ ਹੋ ਤੁਹਾਡੀ ਪੁਲਿਸ ਨਪਟਾਰੇ ਕਰਦੀ ਹੈ ਸਾਡੀ ਬੇਨਤੀ ਹੈ ਮੋਹਾਲੀ ਐਸਐਸਪੀ ਸਬੰਧ ਡੀਆਈਜੀ ਸਾਹਿਬ ਨੂੰ ਸਾਡੇ ਡੀਜੀਪੀ ਸਾਹਿਬ ਨੂੰ ਤੇ ਸਾਡੇ ਸਤਕਾਰਯੋਗ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਇਮਾਨਦਾਰੀ ਦਾ ਤੱਲ ਬਣ ਕੇ ਤੁਰੇ ਫਿਰਦੇ ਵੀ ਮੇਰੇ ਜਿੱਦਾ ਤਾਂ ਇਮਾਨਦਾਰ ਬੰਦਾ ਕੋਈ ਨਹੀਂ ਮੈਂ ਨਹੀਂ ਕਰਪਚਨ ਹੋਣ ਦੇਣਾ ਮੈਂ ਨਹੀਂ ਗਲਤ ਕੰਮ ਹੋਣ ਦੇਣਾ ਇੱਥੇ ਕੋਈ ਪ੍ਰੀਮ ਮੁੱਖ ਮੰਤਰੀ ਜੀ છાਤੀ ਮਾਰੂ ਇਹਨਾਂ جوابਾਂ ਤਾਂ ਨਹੀਂ ਇਹ ਲੁੱਟੇ ਜਾ ਰਹੇ ਨੇ ਇੰਨਾ ਪੈਸਾ ਕਿਸੇ ਕੋਲੇ ਨਹੀਂ ਸੋ ਇਹ ਬੱਚੇ ਨੇ ਮੰਗਿਆ ਕੀ ਉਹਨਾਂ ਤੋਂ ਦੇਖੋ ਅੱਗੇ ਦੇਖੋ ਠੱਗੀ ਮਾਰਨ ਵਾਲਿਆਂ ਨੇ ਕੀ ਕੁਝ ਕੀਤਾ ਹੈ ਬੈਂਕ ਦਾ ਅਕਾਊਂਟ ਖੁਲਾਇਆ ਚੈੱਕ ਬੁੱਕ ਇਹਨਾਂ ਕੋਲੇ ਹੈ ਚੈੱਕ ਬੁੱਕ ਹੈ ਜੀ ਇਹਨਾਂ ਕੋਲੇ ਬੈਂਕ ਦਾ ਏਟੀਐਮ ਇਹਨਾਂ ਕੋਲੇ ਹੈ ਏਟੀਐਮ ਦਾ ਨੰਬਰ ਇਹਨਾਂ ਕੋਲੇ ਹੈ ਵੱਖਰੇ ਤੌਰ ਦੇ ਉੱਤੇ ਇੱਕ SIM ਕਢਵਾਇਆ ਉਹ SIM ਵੀ ਇਹਨਾਂ ਕੋਲੇ ਹੈ ਔਰ ਉਸ ਤੋਂ ਬਾਅਦ ਪਾਸਪੋਰਟ ਵੀ ਇਹਨਾਂ ਕੋਲੇ ਹੈ ਦੱਸਿਓ ਤਾਂ ਸੋਚੋਗਾ ਭਲਾ ਇਹ ਇੱਕ ਤਰ੍ਹਾਂ ਨਾਲ ਉਹਨੂੰ ਬਲੈਕਮੇਲ ਕਰਨ ਵਾਸਤੇ ਆ ਸਾਰਾ ਕੁਝ ਨਹੀਂ ਰੱਖੀ ਬੈਠੇ ਤੂੰ ਉਹ ਬੱਚਾ ਐਸਐਚਓ ਸਾਹਿਬ ਨੂੰ ਕਹਿ ਰਿਹਾ ਜੀ ਮੈਨੂੰ ਤੁਸੀਂ ਜੀਸੀ ਕੀ ਦਵਾ ਦਿਓ ਇਹ ਤੋਂ ਉਹ ਮੇਰਾ ਰਾਈਟ ਬੰਦਾ ਮੈਨੂੰ ਜੀਸੀ ਕੀ ਦੇਵੇ ਮੇਰੇ ਮੇਰੀ ਫਾਈਲ ਦੀ ਜਿਹੜੀ ਫਾਈਲ ਦੇ ਵਿੱਚ ਇਹਨਾਂ ਨੇ ਅਕਾਊਂਟ ਕੋਈ ਝਾਲੀ ਅਕਾਊਂਟ ਲਾਇਆ ਉਹਦੀ ਉਹਦੀ ਜੀਸੀ ਕੀ ਮੰਗਦਾ ਕਿਉਂ ਮੰਗਦਾ ਜੀਸੀ ਕੀ ਉਹਨੂੰ ਪਤਾ ਲੱਗ ਗਿਆ ਕਿ ਉਹ ਪਤਾ ਨਹੀਂ ਕਿਸ ਸਟੇਟਸ ਦੇ ਵਿੱਚ ਆ ਮੇਰੀ ਫਾਈਲ ਹੋ ਸਕਦਾ ਹੈ ਇਹ ਜਾਨੀ ਅਕਾਊਂਟ ਲਾਉਣ ਦੇ ਕਰਕੇ ਉਹ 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 ਨੂੰ ਡਿਸਕਵੈਲੀਫਾਈ ਕਰ ਰੱਖਿਆ ਹੋਵੇ ਉੱਥੇ ਬੇੜਾ ਘਰ ਕਰਦੇ ਤਾਂ ਉਹ ਜਗਦੇ ਨਹੀਂ ਔਰ ਜਦੋਂ ਇਹ ਡਿਸਕਵੈਲੀਫਾਈ ਹੋ ਗਿਆ ਉਹ ਤੇ ਜਾ ਹੀ ਨਾ ਸਕਿਆ ਤਾਂ ਤੁਸੀਂ ਮੈਨੂੰ ਦੱਸਿਓ ਉਹ ਉੱਥੇ ਕੀ ਕਰੇਗੀ ਬੈਠੀ ਇਹ ਇੱਥੇ ਬੈਠਾ ਉੱਥੇ ਬੈਠੀ ਐ ਦੋ ਜੀਆਂ ਦੀ ਜ਼ਿੰਦਗੀ ਬਰਬਾਦ ਨਹੀਂ ਕਰਤੀ ਚੱਕ ਕੇ ਇਸ ਬੰਦੇ ਨੇ ਸੋ ਸਾਡੀ ਬੇਨਤੀ ਹੈ ਅਧਿਕਾਰੀਆਂ ਨੂੰ ਉਹਨਾਂ ਦੇ ਇਸ ਬੰਦੇ ਦੇ ਖਿਲਾਫ ਤੁਰੰਤ ਕਾਰਵਾਈ ਕਰੋ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਵਿੱਚ ਭੇਜਣਾ ਬਣਦਾ ਹੈ ਵਰਨਾ ਸਾਨੂੰ ਮਜਬੂਰ ਨਾ ਕਰਿਓ ਤੁਸੀਂ ਫਿਰ ਇਹ ਕਹਿੰਦੇ ਹੋ ਮੁੱਖ ਮੰਤਰੀ ਜੀ ਇਹਨਾਂ ਨੂੰ ਜਗ੍ਹਾ ਚਾਹੀਦੀ ਹੈ ਵਜਾ ਤੁਹਾ ਅਦਾ ਕੋਈ ਲੋੜ ਨਹੀਂ ਆਪੇ ਲੱਭ ਲੈਂਦੇ ਆ ਆ ਵਜਾ ਹੈ ਐਸ ਕਰਕੇ ਫਿਰ ਸਾਨੂੰ ਮਜਬੂਰ ਕਰੋਗੇ ਤੁਸੀਂ ਕਿ ਅਸੀਂ 28 ਤਰੀਕ ਤੱਕ ਦਾ ਸਮਾਂ ਦਿੰਨੇ ਆ ਕੱਲ ਮੀਟਿੰਗ ਦੇ ਵਿੱਚ ਤੈ ਹੋਇਆ ਉਹਦੇ ਮੁਤਾਬਕ ਅਸੀਂ ਇਹ ਸਮਾਂ ਦਿੰਨੇ ਆ 28 ਤਰੀਕ ਤੱਕ ਦਾ ਅਗਰ 28 ਤਰੀਕ ਤੱਕ ਇਹ ਸਾਰਾ ਸਮਾਨ ਵਾਪਸ ਕਰਕੇ ਉਹ ਬੱਚੇ ਦਾ ਉਸ ਬੰਦੇ ਦੇ ਬੰਦੇ ਦੇ ਖਿਲਾਫ ਮੁਕੱਦਮਾ ਨਾ ਦਰਜ ਕੀਤਾ ਔਰ ਇਹਨਾਂ ਦੀ ਹੋਈ ਆਰਥਿਕ ਨੁਕਸਾਨ ਦੀ ਪਰਭਾਈ ਨਾ ਕੀਤੀ ਗਈ ਤਾਂ ਫਿਰ ਸਾਨੂੰ ਮਜਬੂਰ ਹੋਣਾ ਪੈਗਾ ਧਰਨਾ ਦੇਣ। ਇਹ ਹੁਣ ਤੁਸੀਂ ਮਜਬੂਰ ਕਰਦੇ ਹੋ ਉੱਥੋਂ ਦਾ ਪ੍ਰਿੰਪਲਸ ਪ੍ਰਸ਼ਾਸਨ ਮਜਬੂਰ ਕਰੇਗਾ ਸਾਨੂੰ ਉਹ ਗੁੰਡਾਗਰਦੀ ਕਰਨ ਵਾਲੇ ਲੋਕ ਮਜਬੂਰ ਕਰਦੇ ਨੇ ਤੇ ਰਹੀ ਗੱਲ ਸਾਡੇ ਪਰ ਦਾ ਮੁੱਖ ਮੰਤਰੀ ਮਜਬੂਰ ਕਰਦਾ ਲੋਕਾਂ ਨੂੰ ਕਿ ਲੋਕਾਂ ਆ ਕੇ ਧਰਨੇ ਦੇਣ। ਸੋ ਮੇਰੀ ਲੋਕਾਂ ਨੂੰ ਵੀ ਬੇਨਤੀ ਆ ਉਸ ਜ਼ਿਲ੍ਹੇ ਦੇ ਲੋਕਾਂ ਨੂੰ ਤਿਆਰੀ ਕਰੋ ਲੋੜ ਪਈ 28 ਤਰੀਕ ਦਿੱਤੀ ਇਹਨਾਂ ਨੇ ਨਹੀਂ ਤਾਂ ਫਿਰ 29 ਤਰੀਕ ਨੂੰ ਵੱਡਾ ਇਕੱਠ ਕਰਕੇ ਉੱਥੇ ਧਰਨਾ ਦੇਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ